ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ। ਅੱਜ ਆਪਾਂ ਕੱਟਾਂਗੇ ਲਾਈਨਿੰਗ ਵਾਲੀ ਸਲਵਾਰ, ਠੀਕ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਜਾਂ ਭਰਾ ਨਵੇਂ ਚੈਨਲ ਤੇ ਆ, ਉਹ ਚੈਨਲ ਨੂੰ ਫੋਲੋ ਕਰ ਲਓ ਤਾਂ ਕਿ ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲੇ ਪਹਿਲੋਂ ਆ ਸਕਣ। ਤੇ ਆਪਾਂ ਆਜੋ ਕਰਦੇ ਹਾਂ ਸ਼ੁਰੂ। ਕੱਪੜਾ ਮੈਂ ਵਿਛਾ ਲਿਆ, ਜਿਹੜਾ ਇਹ ਕੱਪੜੇ ਦਾ ਪਣਾ ਉਹ ਨਾ ਵੱਡਾ ਪਣਾ ਨਾ ਛੋਟਾ ਪਣਾ, ਹਨਾ। ਇਹ ਮੈਂ ਤੁਹਾਨੂੰ ਮਿਣ ਕੇ ਦੱਸਦਾ ਕਿੰਨਾ ਪਣਾ ਹੈਗਾ ਇਹਦਾ ਤੇ ਕਿਵੇਂ ਕਿਵੇਂ ਕੱਟਣਾ, ਕਿੰਨਾ ਕੱਪੜਾ, ਹਨਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲੋਂ ਵੀਡੀਓ 'ਚ ਜਿਹੜੀ ਆਪਾਂ ਪਾਈ ਸੀ ਉਹ 'ਚ ਵੀ ਦੱਸਿਆ ਸੀ, ਕੱਪੜੇ ਨੂੰ ਮਿਣ ਲਿਆ ਕਰੋ। ਜਿਹੜਾ ਇਹਦਾ ਪਣਾ ਹੈਗਾ ਉਹ 50 ਇੰਚ ਆ, ਠੀਕ ਆ ਜੀ। ਤੇ ਕੱਪੜੇ ਦੀ ਜਿਹੜੀ ਹੈਗੀ ਆ ਇਹ ਪੂਰਾ ਆਪਣੇ ਕੋਲੇ 2 ਮੀਟਰ ਤੇ 30 ਪੁਆਇੰਟ ਆ। ਸਭ ਤੋਂ ਪਹਿਲਾਂ ਇਹਨੂੰ ਆਪਾਂ ਵਿਛਾ ਲਿਆ ਪੁੱਠਾ ਕਰਕੇ। ਲਾਈਨਿੰਗ ਵਾਲੀ ਸਲਵਾਰ ਆਪਣੇ ਕੋਲੇ, ਠੀਕ ਆ। ਕਮੀਜ਼ ਦੀ ਵੀਡੀਓ ਮੈਂ ਪਹਿਲਾਂ ਹੀ ਪਾਤੀ, ਵਿੱਚ ਦੀ ਕੋਈ ਆ ਗਿਆ ਸੀ, ਉਹ ਬਾਹਾਂ ਦੀ ਰਹਿ ਗਈ ਕੱਟਣ ਵਾਲੀ, ਉਹ ਆਪਾਂ ਅਗਲੀ ਫਿਰ ਦੁਬਾਰੇ ਪਾ ਦਿਆਂਗੇ, ਹਨਾ। ਤੇ ਬਾਕੀ ਜਿਹੜੀ ਚੀਜ਼ ਤੁਹਾਨੂੰ ਸਮਝ ਨਹੀਂ ਆਉਂਦੀ ਉਹ ਮੈਨੂੰ ਤੁਸੀਂ ਫੋਨ ਕਰਕੇ ਜਾਂ ਕਮੈਂਟਾਂ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ, ਫਿਰ ਮੈਂ ਉਹ ਚੀਜ਼ ਤੁਹਾਨੂੰ ਉਹਦਾ ਹੱਲ ਦੱਸ ਦੂੰ ਵੀ ਕੀ ਹੈਗਾ, ਹਨਾ। ਤੇ ਮੈਂ ਤੁਹਾਨੂੰ ਉਸ ਵੀਡੀਓ 'ਚ ਵੀ ਦੱਸਿਆ ਸੀ, ਪ੍ਰੈਸ ਦੀ ਵਰਤੋਂ ਤੁਸੀਂ ਥੋੜੀ ਜ਼ਿਆਦਾ ਕਰਿਆ ਕਰੋ ਤਾਂ ਕਿ ਵਲ ਵਗੈਰਾ ਨਾ ਰਹਿਣ ਤੇ ਪੂਰੀ ਫਿਨਿਸ਼ਿੰਗ ਆਵੇ, ਹਨਾ, ਕੱਪੜੇ ਦੇ ਉੱਪਰ। ਜਦੋਂ ਤੁਸੀਂ ਕੱਪੜਾ ਕੱਟਣਾ ਉਦੋਂ ਪ੍ਰੈਸ ਨੂੰ ਕੋਲੇ ਲਾ ਕੇ ਰੱਖਿਆ ਕਰੋ ਵੀ ਆਹ ਦੇਖੋ, ਜਿਵੇਂ ਹੁਣ ਮੈਂ ਇਹਨੂੰ ਇੰਨੇ ਕੁ ਹਿੱਸੇ ਨੂੰ ਪ੍ਰੈਸ ਮਾਰ ਲਈ। ਹੁਣ ਆਪਾਂ ਸਭ ਤੋਂ ਪਹਿਲਾਂ ਇਹਦੀ ਕੰਨੀ ਕੱਟਾਂਗੇ, ਹਨਾ। ਕਿਹੜੀ ਚੀਜ਼ ਕਿੱਥੋਂ ਕੱਢਣੀ ਆ, ਕਿਵੇਂ ਕੱਢਣੀ ਆ, ਇਹ ਪਹਿਲਾਂ ਹੀ ਆਪਣਾ ਦਾ ਵਿਉਂਤਿਆ ਹੁੰਦਾ ਹੀ ਆ, ਹਨਾ, ਕਿਉਂਕਿ ਰੋਜ਼ ਕੰਮ ਕਰਦੇ ਆ। ਜਿਹੜੀਆਂ ਮੇਰੀਆਂ ਭੈਣਾਂ ਜਾਂ ਨਵੇਂ ਕੋਈ ਮੁੰਡੇ ਸਿੱਖਦੇ ਆ ਪਹਿਲੋਂ ਪਹਿਲੋਂ, ਹਨਾ, ਉਹਨੂੰ ਦਿੱਕਤ ਆਉਂਦੀ ਆ ਵੀ ਪਹਿਲਾਂ ਕੱਪੜੇ ਨੂੰ ਵਿਉਂਤਣਾ ਹੁੰਦਾ ਆਪਾਂ, ਉਸ ਤੋਂ ਬਾਅਦ ਸ਼ੁਰੂ ਕਰਨਾ ਵੀ ਕਿਹੜੀ ਚੀਜ਼ ਆਪਾਂ ਕਿੱਥੋਂ ਕੱਢਾਂਗੇ। ਹੁਣ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ ਵੀ ਕੰਨੀ ਆਪਾਂ ਕਿਸੇ ਦੀ ਵੀ ਨਹੀਂ ਰੱਖਣੀ, ਭਾਵੇਂ ਉਹ ਸਲਵਾਰ ਆ ਭਾਵੇਂ ਕਮੀਜ਼ ਆ, ਆਪਾਂ ਕੰਨੀ ਨਹੀਂ ਰੱਖਣੀ ਵਿੱਚ, ਹਨਾ। ਹੁਣ ਆਪਾਂ ਕੰਨੀ ਕੱਟਾਂਗੇ, ਨਹੀਂ ਤਾਂ ਇਹ ਕੰਨੀ ਨਾ ਸਾਈਡਾਂ ਵਾਲੀਆਂ ਸਿਉਣਾ ਤੇ ਖਿੱਚ ਮਾਰਦੀ ਰਹਿੰਦੀ ਆ। ਕਈ ਭੈਣਾਂ ਕੀ ਕਰਦੀਆਂ ਵੀ ਆਪਾਂ ਨੂੰ ਇੰਟਰਲੌਕ ਨਹੀਂ ਮਾਰਨੀ ਪੈਣੀ, ਹਨਾ। ਪਰ ਇੰਟਰਲੌਕ ਨੂੰ ਆਪਾਂ ਕੀ ਕਰਨਾ, ਜਦੋਂ ਆਪਣੀ ਸਲਵਾਰ ਤੇ ਫਿਨਿਸ਼ਿੰਗ ਹੀ ਨਾ ਆਈ, ਕੰਨੀ ਤੋਂ ਆ ਕਰਕੇ ਤੁਸੀਂ ਪਹਿਲਾਂ ਕੱਟ ਲਿਆ ਕਰੋ, ਇਹਦੀ ਕੰਨੀ ਲਾਉਣੀ ਹੀ ਲਾਉਣੀ ਆਪਾਂ। ਸਲਵਾਰ ਦੇ ਆਪਾਂ ਕਿਸੇ ਹਿੱਸੇ ਦੇ ਵਿੱਚ ਵੀ ਨਹੀਂ ਰੱਖਣੀ ਕੰਨੀ, ਨਾ ਝੋਲੀ ਦੇ ਵਿੱਚ ਤੇ ਨਾ ਇਧਰ ਪੱਲਿਆਂ ਦੇ ਵਿੱਚ ਰੱਖਣੀ ਹੈ, ਹਨਾ। ਮੂਹਰੀ ਸਲਵਾਰ ਦੀ ਜਿਹੜੀ ਆਪਣੇ ਕੋਲ ਲੰਬਾਈ ਹੈਗੀ ਆ ਉਹ ਹੈਗੀ 36 ਇੰਚ, ਬੈਲਟ 23.5 ਇੰਚ ਤੇ ਮੂਹਰੀ ਹੈਗੀ 14 ਇੰਚ, ਠੀਕ ਆ। ਆਪਾਂ ਹੁਣ ਸਭ ਤੋਂ ਪਹਿਲਾਂ ਇਹਦੇ ਫੱਟੇ ਹੀ ਕੱਟਾਂਗੇ। ਮੂਹਰੀ 14 ਦਾ ਤੁਸੀਂ ਇਹਨੂੰ 12 ਕੁ ਰੱਖ ਲਓ ਇੱਥੋਂ, ਠੀਕ ਆ। 12 ਇੰਚ ਤੇ ਨਿਸ਼ਾਨ ਲਗਾਵਾਂਗੇ ਆਪਾਂ ਇਸ ਤਰ੍ਹਾਂ, ਇੱਥੋਂ ਵੀ 12 ਤੇ ਹੀ ਲਗਾਵਾਂਗੇ। ਤਿੰਨ ਚਾਰ ਥਾਂ ਤੇ ਨਾ ਨਿਸ਼ਾਨ ਲਗਾ ਲਿਆ ਕਰੋ ਤਾਂ ਕਿ ਬਿਲਕੁਲ ਸਿੱਧਾ ਰਹੇ ਇਸ ਤਰ੍ਹਾਂ, ਠੀਕ ਆ। ਜੇ ਲੋੜ ਪਈ ਤਾਂ ਆਪਾਂ ਇਹਤੇ ਸਟੈਬਲਾਈਜ਼ਰ ਵੀ ਲਗਾਵਾਂਗੇ ਤੇ ਇਹਦਾ ਕਾਣ ਵੀ ਕੱਢਾਂਗੇ, ਹਨਾ। ਪਹਿਲੋਂ ਆਪਾਂ ਕਾਣ ਕੱਢ ਲਈਏ ਤਾਂ ਕਿ ਬਾਅਦ ਕਾਟ ਸਾਰੀ ਨਿਕਲ ਸਕੇ। ਆਹ ਚੀਜ਼ ਤੁਸੀਂ ਸਕੇਲ ਵਰਤਣਾ, ਦੇਖੋ ਹੁਣ ਕਿੰਨਾ ਕੱਪੜਾ ਆਪਣਾ ਕਿੱਧਰ ਨੂੰ ਜਾ ਰਿਹਾ। ਇਹ ਚੀਜ਼ ਦਾ ਤੁਸੀਂ ਸਭ ਤੋਂ ਪਹਿਲਾਂ ਧਿਆਨ ਰੱਖਣਾ। ਇੱਥੋਂ ਆਪਾਂ ਜਿਹੜੇ ਫੱਟੇ ਕੱਟਾਂਗੇ ਉਹ ਕਾਣ ਕੱਢ ਕੇ ਹੀ ਕੱਟਾਂਗੇ, ਠੀਕ ਆ ਜੀ। ਹੁਣ ਜਿਹੜਾ ਫੀਤਾ ਉਹ ਤੁਸੀਂ ਵੈਸੇ ਜੇ ਭੈਣਾਂ ਨੂੰ ਨਹੀਂ ਸਮਝ ਆਉਂਦੀ ਉਹ ਆਪਦੇ ਹਿੱਸੇ ਨਾਲ ਕੱਢ ਸਕਦੇ ਹੋ, ਪਰ ਜਿਹੜਾ ਸਾਡਾ ਫਾਰਮੂਲਾ ਹੈ ਨਾ, ਉਹ ਸੌਖਾ ਜਿਹਾ ਹੀ ਆ। ਦੇਖੋ, 6 ਇੰਚ ਆਪਾਂ ਨੇ ਉੱਪਰ ਕੱਢ ਲਿਆ ਬੈਲਟ ਦਾ। ਇਸ ਤੋਂ ਬਾਅਦ ਜਿਹੜੀ ਲੰਬਾਈ ਆ ਉਹ 36 ਇੰਚ ਆ ਸਲਵਾਰ ਦੀ। ਆਪਾਂ ਨੇ 3 ਇੰਚ ਤਾਂ ਵੱਧ ਰੱਖਣਾ ਹੀ ਆ, 36 ਤੇ 3 39 ਆਪਾਂ ਰੱਖਣਾ ਸੀ, ਆਪਾਂ ਅੱਧਾ ਪੌਣਾ ਇੰਚ ਇੰਚ ਵਾਂਗੂ ਵੱਧ ਰੱਖਾਂਗੇ। ਇੱਕ ਮੇਰੀ ਭੈਣ ਦਾ ਕਮੈਂਟ ਆ ਸੀ, ਬਾਈ ਇਹ ਕਿਉਂ ਰੱਖਦੇ ਹੋ 1 ਇੰਚ ਵੱਧ? ਇਹ ਮੈਂ ਤੁਹਾਨੂੰ ਦੱਸਿਆ ਸੀ ਵੀ ਸਲਵਾਰ ਆਪਾਂ ਉੱਪਰਲੇ ਹਿੱਸੇ ਤੋਂ ਕੱਟਾਂਗੇ ਹਨਾ। ਸਲਵਾਰ ਨੂੰ ਜਦੋਂ ਆਪਾਂ ਉੱਪਰਲੇ ਹਿੱਸੇ ਤੋਂ ਕੱਟਾਂਗੇ ਤਾਂ ਆਪਣੀ ਮੂਹਰੀ ਉਹ ਅੱਗੇ ਨੂੰ ਨਹੀਂ ਕੱਪੜਾ ਡਿੱਗਦਾ, ਸਿੱਧੀ ਖੜਮੀ ਰਹੂਗੀ। ਬੈਕ ਪੱਲੇ ਆਪਾਂ ਨੇ ਪਿੱਛੇ ਨੂੰ ਡਾਊਨ ਕਰਨੇ ਤਾਂ ਕਿ ਅੱਡੀਆਂ ਨੰਗੀਆਂ ਨਾ ਹੋਣ। ਇਹਦਾ 1 ਇੰਚ ਜਿਹੜਾ ਮੈਂ ਵੱਧ ਰੱਖਦਾ ਉਹਦਾ ਮਤਲਬ ਇਹੀ ਆ। ਬਾਕੀ ਵੱਧ ਦਾ ਕੋਈ ਗੱਲ ਨਹੀਂ, ਜਦੋਂ ਆਪਾਂ ਮੂਹਰੀ ਜੜਨੀ ਆ ਉਦੋਂ ਤੁਸੀਂ ਪ੍ਰੈਸ ਮਾਰ ਕੇ ਇੱਕੋ ਜਿਹੇ ਕਰਕੇ ਉਸ ਕੱਪੜੇ ਨੀਚੇ ਤੋਂ ਕੱਟ ਦਿਆ ਕਰੋ। ਜੇ ਆਪਣਾ ਪਹਿਲੋਂ ਘੱਟ ਹੋਇਆ ਉਹਦਾ ਹੱਲ ਕੋਈ ਨਹੀਂ ਵੱਧਦਾ, ਤੇ ਇਹ ਆਪਾਂ ਜਦੋਂ ਸਲਵਾਰ ਆਪਣੀ ਬਣ ਕੇ ਪਹੁੰਚੇ ਜੜਨ ਤੋਂ ਪਹਿਲਾਂ ਤੁਸੀਂ ਇੱਕ ਵਾਰੀ ਲੰਬਾਈ ਚੈੱਕ ਕਰਨੀ ਆ ਪ੍ਰੈਸ ਮਾਰ ਕੇ ਵੀ ਆਪਣੀ ਹਾਂਜੀ ਕਿੰਨੀ ਰਹਿ ਰਹੀ। ਇਹ ਨਹੀਂ ਹੈ ਵੀ ਅੱਟੇ ਸੱਟੇ ਨਾ, ਮੈਂ ਕਹਿੰਦਾ ਵੀ ਆਪਾਂ ਨੂੰ ਸਲਵਾਰ ਬਣਾ ਕੇ ਦੁਬਾਰੇ ਉਧੇੜਨੀ ਨਾ ਪਵੇ, ਤਾਂ ਕਰਕੇ ਤੁਸੀਂ ਫੀਤਾ ਮਾਰ ਲਿਆ ਕਰੋ ਜਦੋਂ ਪਹੁੰਚੇ ਜੜਨੇ ਉਸ ਤੋਂ ਪਹਿਲਾਂ। ਠੀਕ ਆ, ਹੁਣ ਆਪਾਂ ਆਹ ਨਿਸ਼ਾਨ ਦੇ ਉੱਪਰ ਵੀ ਸਕੇਲ ਲਗਾਉਣਾ ਉਸੇ ਤਰ੍ਹਾਂ ਹੀ ਹਨਾ, ਸਕੇਲ ਕਰਕੇ ਆਪਾਂ ਇਹਨੂੰ ਫਿਰ ਕਟਿੰਗ ਕਰਾਂਗੇ। ਚਲੋ ਮੈਂ ਇਹਨੂੰ ਵੀ ਸਕੇਲ ਕਰ ਲਿਆ। ਇਹ ਆਪਾਂ ਨੇ ਜਿਹੜਾ 1 ਇੰਚ ਕੱਪੜਾ ਕੱਟਿਆ ਹਨਾ, ਜੇ ਤੁਹਾਨੂੰ ਨਹੀਂ ਸਮਝ ਆਉਂਦੀ ਮੈਂ ਤੁਹਾਨੂੰ ਅੱਜ ਦੁਬਾਰੇ ਫੇਰ ਦੱਸਦਾ ਕਿਉਂ ਕੱਟਿਆ। ਇੰਚ ਪੌਣਾ ਇੰਚ ਆਪਾਂ ਵੱਧ ਰੱਖਦੇ ਹੀ ਰੱਖਦੇ ਹਾਂ। ਮੇਰੀ ਹਮੇਸ਼ਾ ਇਹ ਥਿਉਰੀ ਹੁੰਦੀ ਹੈ ਵੀ ਅੱਧਾ ਪੌਣਾ ਇੰਚ ਉਹਨੂੰ ਵੱਧ ਰੱਖੋ ਲੋੜ ਤੋਂ ਕੱਪੜੇ ਨੂੰ ਹਨਾ। ਬਾਅਦ ਦੇ ਵਿੱਚ ਜਦੋਂ ਆਪਾਂ ਇਹਨੂੰ ਤਿਆਰ ਕਰਨਾ ਉਦੋਂ ਕੱਟ ਦਿਆ ਕਰੋ, ਕੋਈ ਦਿੱਕਤ ਨਹੀਂ। ਹੁਣ ਆਪਾਂ ਇਹਨੂੰ ਨਿਸ਼ਾਨਾਂ ਦੇ ਉੱਪਰ ਉੱਪਰ ਇਸ ਤਰ੍ਹਾਂ ਕੱਟ ਦਿਆਂਗੇ। ਪਹਿਲਾਂ ਆਪਾਂ ਸਿੱਧਾ ਪੀਸ ਲਾ ਲੈਂਦੇ ਹਾਂ। ਲਓ ਜੀ, ਹੁਣ ਇਹਦੇ ਉੱਤੇ ਉੱਤੇ ਨਿਸ਼ਾਨ ਦੇ ਕੱਟਾਂਗੇ। ਇਧਰੋਂ ਵੀ ਇਸੇ ਤਰ੍ਹਾਂ ਹੀ ਜਿੱਥੋਂ ਆਪਾਂ ਨੇ ਕਾਨ ਕੱਢਿਆ ਹਨਾ, ਇਸ ਤਰ੍ਹਾਂ ਆਪਾਂ ਇਹਨੂੰ ਕੱਟ ਦਿੰਦੇ ਹਾਂ। ਠੀਕ ਆ, ਹੁਣ ਜਿਹੜਾ ਆਪਣੇ ਕੱਪੜਾ ਤੁਹਾਨੂੰ ਮੈਂ ਦੱਸਿਆ ਸੀ ਇਹਨੇ ਵੱਧ ਰੱਖਿਆ ਆਪਾਂ, ਉਹ ਤੁਸੀਂ ਆਹ ਫੱਟਿਆਂ ਨੂੰ ਇਸ ਤਰ੍ਹਾਂ ਮੋੜ ਲਿਆ ਕਰੋ। ਇੱਕ ਤਾਂ ਤੁਸੀਂ ਨੀਚੇ ਟੱਕ ਲਗਾ ਦਿਆ ਕਰੋ ਤਾਂ ਕਿ ਕਈ ਵਾਰੀ ਬਣਾਉਂਦਾ ਕੋਈ ਹੋਰ ਹੁੰਦਾ, ਕੱਟਦਾ ਕੋਈ ਹੋਰ ਆ ਹਨਾ, ਇਹ ਉਹਨੂੰ ਨਹੀਂ ਪਤਾ ਲੱਗਦਾ। ਤੁਸੀਂ ਟੱਕ ਇਹਦੇ ਹੇਠਾਂ ਇਹ ਲਾਉਣੇ ਆ ਵੀ ਇਹ ਭਾਈ ਮੂਹਰਲੀ ਵਾਲਾ ਪਾਸਾ, ਆਹ ਮੂਹਰੀ ਵਾਲਾ ਪਾਸਾ ਹੇਠਲਾ ਜਿੱਧਰ ਮੈਂ ਟੱਕ ਲਾਏ ਹੋਏ ਆ ਹਨਾ ਇਹ, ਤੇ ਜਿੱਧਰ ਆਪਾਂ ਇਹ ਗਲਾਈ ਦੇਵਾਂਗੇ ਇੱਧਰ, ਇਹ ਸਾਈਡ ਭਾਈ ਆਪਣੀ ਉੱਪਰਲੀ ਆ ਹਨਾ, ਤਾਂ ਕਿ ਹਰ ਕਿਸੇ ਨੂੰ ਪਤਾ ਲੱਗ ਸਕੇ ਬਣਾਉਣ ਵੇਲੇ। ਇੱਥੇ ਆਪਾਂ ਨੇ ਗਲਾਈ ਪਾ ਦੇਣੀ ਆ ਅੱਧੇ ਪੌਣੇ ਇੰਚ ਦੀ, ਵੀ ਸਲਵਾਰ ਅੱਗੋਂ ਚੱਕੀ ਰਹੇ ਆਪਣੀ, ਡਿੱਗੇ ਨਾ ਪਹੁੰਚਣ ਦੇ ਉੱਪਰ ਉੱਪਰ ਜ਼ਿਆਦੇ ਹਨਾ। ਇਸ ਤਰ੍ਹਾਂ ਇਹਨੂੰ ਤੁਸੀਂ ਪ੍ਰੈਸ ਦੇ ਨਾਲ ਵੀ ਸੈੱਟ ਕਰ ਸਕਦੇ ਹੋ ਆਹ ਚੀਜ਼ ਨੂੰ। ਦੇਖੋ ਕਿੰਨਾ ਕੱਪੜਾ ਸਿਲਕੀ ਹੈ ਹਨਾ, ਤਾਂ ਹੀ ਕਰਕੇ ਤੁਹਾਨੂੰ ਮੈਂ ਕਹਿਣਾ ਉਹਨੇ ਸਟੈਪਲਾਈਜ਼ਰ ਲਾ ਹੀ ਲਿਆ ਕਰੋ ਤਾਂ ਵਧੀਆ ਗੱਲ ਹੈ। ਲਓ ਹਾਂ, ਹੁਣ ਆਪਾਂ ਇਹਨੂੰ ਇੱਥੋਂ ਆਹ ਦੇਖੋ ਇੰਨਾ ਚੱਕਤਾ, ਇਹਦੇ ਨਾਲ ਕੀ ਆ, ਤੁਹਾਡੀ ਸਲਵਾਰ ਜਦੋਂ ਪਾਓਗੇ ਨਾ ਬਹੁਤ ਹੀ ਸੋਹਣੀ ਆਊਗੀ ਭੈਣੋ। ਇੰਨੇ ਕੁ ਚੱਕਣ ਦੇ ਨਾਲ ਹੀ ਆ ਦੇਖੋ, ਅੱਧਾ ਪੌਣਾ ਇੰਚ ਮੈਂ ਚੱਕਤਾ। ਹੁਣ ਜਿਹੜਾ ਆਪਾਂ ਵੱਧ ਰੱਖਿਆ ਪੂਰਾ ਸੂਤ ਪਰ ਵੱਧ ਹੋਊਗਾ ਜਦੋਂ ਤੁਸੀਂ ਪਹੁੰਚੇ ਜੜੋਗੀਆਂ, ਜਦੋਂ ਤੁਹਾਡੀ ਆਹ ਮਸ਼ੀਨ ਚੱਲਦੀ ਹੈ ਹਨਾ, ਇਹ ਸਿਉਣਾ ਨੂੰ ਇਕੱਠਾ ਕਰ ਲੈਂਦੀ ਹੈ, ਤਾਂ ਕਰਕੇ ਲੰਬਾਈ ਘਟ ਜਾਂਦੀ ਆ। ਫਿਰ ਉਹਦਾ ਕੋਈ ਹੱਲ ਨਹੀਂ, ਵੱਧਦਾ ਤਾਂ ਇਹੀ ਆ, ਤੁਸੀਂ ਲੰਬਾਈ ਜਿੰਨੀ ਤੁਹਾਨੂੰ ਲੋੜ ਆ ਰੱਖ ਕੇ ਬਾਕੀ ਕੱਟ ਲਿਆ ਕਰੋ। ਲੋ ਆਪਣੇ ਇਹ ਫੱਟੇ ਕੱਟੇ ਗਏ, ਮੈਂ ਇਹਨੂੰ ਸਾਈਡ ਤੇ ਰੱਖਦਾ। ਠੀਕ ਆ, ਹੁਣ ਆਪਾਂ ਵਿਉਂਤਾਂਗੇ ਵੀ ਆਪਾਂ ਬੈਲਟ ਕਿੱਥੋਂ ਕੱਢਣੀ ਆ। ਇੱਕ ਹਮੇਸ਼ਾ ਨਾਲਾ ਸਲਵਾਰ ਦੇ ਨਾਲ ਦਾ ਹੀ ਪਾਇਆ ਕਰੋ। ਆਹ ਕੱਪੜਾ ਆਪਾਂ ਨੂੰ ਕੁਛ ਕਮੀਜ਼ ਦੇ ਵਿੱਚ ਵੀ ਚਾਹੀਦਾ ਲਾਉਣ ਨੂੰ ਹਨਾ, ਉਹ ਪਤਲੀ ਬਹੁਤ ਆ ਕਮੀਜ਼, ਗਲਾ ਗੁਲਾ ਚੇਪਣ ਵਾਸਤੇ। ਹੁਣ ਆਪਾਂ ਬੈਲਟ ਵਾਸਤੇ ਵੀ ਉਸੇ ਤਰ੍ਹਾਂ ਹੀ ਪੀਸ ਕੱਢਾਂਗੇ, ਸਲਵਾਰ ਸਟ੍ਰੇਟ ਹੀ ਰੱਖਣੀ ਆਪਾਂ ਨੂੰ ਹਨਾ। 6.5 ਇੰਚ ਦਾ ਪੀਸ ਆਪਾਂ ਨੂੰ ਬੈਲਟ ਵਾਸਤੇ ਚਾਹੀਦਾ, ਨਾਲ ਆਪਾਂ ਵੱਖਰਾ ਕੱਟਾਂਗੇ। ਕੱਪੜਾ ਬਹੁਤ ਖੁੱਲ੍ਹਾ ਡੁੱਲਾ, ਪਰ ਜੇ ਧਿਆਨ ਨਾਲ ਵਰਤੋਗੇ ਫੇਰ, ਨਹੀਂ ਤਾਂ ਇਸ ਕੱਪੜੇ ਨੂੰ ਤੁਸੀਂ ਘਟਾ ਵੀ ਲਓਗੇ ਟੋਟੇ ਕਰ ਕਰਕੇ ਹਨਾ। ਪੂਰਾ ਧਿਆਨ ਦੇ ਨਾਲ ਕੱਪੜੇ ਨੂੰ ਇੱਕ ਸਾਈਡ ਕੱਢੀ ਜਾਣਾ, ਜਿੰਨਾ ਵਧੂਗਾ ਉਹ ਮੈਂ ਤੁਹਾਨੂੰ ਦੱਸ ਦੂੰਗਾ। ਬਾਕੀ ਜੇ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਜਾਂ ਕਿਸੇ ਚੀਜ਼ ਦੀ ਪ੍ਰੋਬਲਮ ਆਉਂਦੀ ਹੈ ਨਾ, ਆਵਾਜ਼ ਨਹੀਂ ਸਮਝ ਆਉਂਦੀ, ਮੇਰੀ ਕਿਸੇ ਗੱਲ ਦੀ ਨਹੀਂ ਸਮਝ ਆਉਂਦੀ, ਉਹ ਤੁਸੀਂ ਪੁੱਛ ਲਿਆ ਕਰੋ ਹਨਾ, ਕੋਈ ਸੰਗਣ ਵਾਲੀ ਗੱਲ ਨਹੀਂ। ਰਾਤ ਕਿਸੇ ਭਰਾ ਦਾ ਫੋਨ ਆਇਆ ਸੀ ਬਟਾਲੇ ਤੋਂ, ਉਹ ਕਹਿੰਦਾ ਬਾਈ ਸਾਨੂੰ ਬਹੁਤ ਹੀ ਵਧੀਆ ਲੱਗਿਆ ਵੀ ਜਿੰਨਾ ਤੁਸੀਂ ਬਰੀਕੀ ਨਾਲ ਸਮਝਾਉਂਦੇ ਹੋ। ਫਿਰ ਜਦੋਂ ਤੁਸੀਂ ਇਹ ਚੀਜ਼ਾਂ ਮੈਨੂੰ ਦੱਸਦੇ ਹੋ, ਮੈਨੂੰ ਹੋਰ ਵੀ ਵਧੀਆ ਲੱਗਦਾ ਵੀ ਹਾਂ ਤੁਸੀਂ ਵੇਖਦੇ ਹੋ ਵੀ ਇਹ ਢੰਗ ਨਾਲ, ਤੇ ਠੀਕ ਆ, ਮੈਨੂੰ ਵੀ ਐਂ ਲੱਗਦਾ ਵੀ ਹਾਂ ਆਪਾਂ ਹੋਰ ਬਰੀਕੀ 'ਚ ਦੱਸਿਆ ਕਰੀਏ ਹਨਾ ਤੁਹਾਨੂੰ। ਬਾਕੀ ਤੁਸੀਂ ਵੀ ਭੈਣੋ ਅੱਗੇ ਜਿਵੇਂ ਤੁਹਾਨੂੰ ਕੋਈ ਕੰਮ ਆਉਂਦਾ ਨਾ, ਗਿਆਨ ਨੂੰ ਅੱਗੇ ਅੱਗੇ ਵੰਡਿਆ ਕਰੋ। ਇਹ ਨਹੀਂ ਹੈ ਵੀ ਮੈਂ ਕਿਸੇ ਨੂੰ ਸਿਖਾਉਣਾ ਨਹੀਂ ਨਾ, ਇਹ ਬਹੁਤ ਮਾੜੀ ਗੱਲ ਹੁੰਦੀ ਹੈ ਵੀ ਅੱਗੇ ਅੱਗੇ ਦੂਜੀਆਂ ਕੁੜੀਆਂ ਨੂੰ ਹਨਾ ਦੱਸਿਆ ਕਰੋ। ਭਰਾ ਵੀ ਜਿਹੜੇ ਮੇਰੇ ਨਵੇਂ ਸਿੱਖਦੇ ਆ, ਉਹ ਇੱਕ ਦੂਜੇ ਤੋਂ ਕੋਈ ਚੀਜ਼ ਛੁਪਾਇਆ ਨਾ ਕਰੋ, ਸਮਾਂ ਦੀ ਤੁਸੀਂ ਗਿਆਨ ਨੂੰ ਵੰਡਿਆ ਕਰੋ। ਆਹ ਦੇਖੋ ਤੁਹਾਡੇ ਸਾਹਮਣੇ ਹੀ ਆ ਆਪਣਾ ਬਿਜ਼ਨਸ ਕਿੱਥੋਂ ਕਿੱਥੇ ਚਲਾ ਗਿਆ। ਮੈਂ ਜ਼ੀਰੋ ਲੈਵਲ ਤੋਂ ਉੱਠਿਆ ਸੀਗਾ। ਜਦੋਂ ਤੁਸੀਂ ਮੈਂ ਤੁਹਾਨੂੰ ਆਪਦਾ ਅੱਜ ਤੋਂ 20-25 ਸਾਲ ਪਹਿਲਾਂ ਜਦੋਂ ਕੰਮ ਸ਼ੁਰੂ ਕੀਤਾ ਸੀ ਉਹ ਚੀਜ਼ ਦਿਖਾਵਾਂ ਤਾਂ ਤੁਸੀਂ ਯਕੀਨ ਨਹੀਂ ਕਰਨਾ। ਅੱਜ ਆਪਣੇ ਦਿਨ ਦੀ ਸੇਲ ਜਿਹੜੀ 5 ਤੋਂ 10,000 ਰੁਪਈਆ ਕੰਮ ਆਪਾਂ ਕਰ ਲੈਂਦੇ ਆ। ਇਸ ਤਰ੍ਹਾਂ ਦਾ ਇਹ ਕੰਮ ਆ, ਬਹੁਤ ਸੋਹਣਾ ਕੰਮ ਆ। ਜਿਹੜੇ ਨਵੇਂ ਮੇਰੇ ਭਰਾ ਸੰਗਦੇ ਰਹਿੰਦੇ ਆ ਹਨਾ ਵੀ ਨਹੀਂ ਇਹ ਕੰਮ 'ਚ ਕੋਈ ਫਾਇਦਾ ਨਹੀਂ, ਨਹੀਂ ਇਹ ਕੰਮ ਬਹੁਤ ਹੀ ਵਧੀਆ, ਪਰ ਮਿਹਨਤ ਤਾਂ ਤੁਹਾਨੂੰ ਕਰਨੀ ਪੈਣੀ ਹੈ। ਸਵੇਰੇ ਸਦਿਆਂ ਵੀ ਉੱਠਣਾ ਪਊਗਾ 4 ਵਜੇ, ਮਿਹਨਤ ਤਾਂ ਤੁਹਾਨੂੰ ਕਰਨੀ ਪਊਗੀ ਹਨਾ। ਨਾਲ ਤੁਸੀਂ ਕੁਝ ਵੀ ਆਪਦਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ, ਜਿਵੇਂ ਕੱਪੜਾ ਰੱਖ ਕੇ ਨਾਲ ਕਰ ਸਕਦੇ ਹੋ, ਪਰ ਹੌਲੀ ਹੌਲੀ ਸਟੈਪ ਬਾਈ ਸਟੈਪ। ਇਹ ਨਹੀਂ ਹੈ ਮੈਂ ਅੱਜ ਤੁਹਾਨੂੰ ਕਹਿ ਤੁਸੀਂ ਅੱਜ ਹੀ ਕੱਪੜਾ ਪਾ ਲਓ, ਵੇਟ ਵੀ ਕਰਨੀ ਪਊ ਤੁਹਾਨੂੰ 2-4 ਸਾਲ ਹਨਾ। ਹੌਲੀ ਹੌਲੀ ਕੰਮ ਚੱਲਦਾ ਹਰ ਕਿਸੇ ਦਾ। ਮੇਰਾ ਤਾਂ ਹੁਣ 25-30 ਸਾਲ ਭਾਈ ਕੰਮ ਪੁਰਾਣਾ। ਹੌਲੀ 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 ਤੁਸੀਂ ਸਟੈਂਡ ਹੋਵੋਗੇ ਜਿਵੇਂ ਜਿਵੇਂ, ਪਰ ਸਟੈਪ ਬਾਈ ਸਟੈਪ। ਅੱਜ ਹੁਣ ਆਪਾਂ ਬੈਲਟ ਦਾ ਪੀਸ ਲਾ ਲਈਏ ਹਨਾ। 6.5 ਇੰਚ ਦਾ ਇੱਥੋਂ ਆਪਾਂ ਨੇ ਪੀਸ ਲਗਾ ਲੈਣਾ ਇਸ ਤਰ੍ਹਾਂ। ਇੱਥੋਂ ਵੀ 6.5 ਇੰਚ ਬੈਲਟ, ਫੀਤਾ ਆਪਾਂ ਨੇ 6 ਇੰਚ ਹੀ ਕੱਢਿਆ ਸੀ, 6.5 ਦਾ ਫਿਰ ਉਹੀ ਮਤਲਬ ਆ ਗਿਆ ਵੀ ਥੋੜਾ ਥੋੜਾ ਵੱਧ ਕਰ ਲਿਆ ਕਰੋ, ਤਾਂ ਕਿ ਇਹ ਤੁਸੀਂ ਜਦੋਂ ਬਣਾ ਕੇ ਦੇਖੋਗੇ ਨਾ ਬਿਲਕੁਲ ਹੀ ਸਹੀ ਆਊਗਾ। ਸਾਡਾ ਤਾਂ ਹੁਣ ਰੋਜ਼ ਦਾ ਤਜਰਬਾ ਹੋ ਜਾਂਦਾ ਵੀ ਕੋਈ ਵੀ ਚੀਜ਼ ਨੂੰ ਆਪਾਂ ਅੱਧਾ ਇੰਚ ਵੱਧ ਰੱਖਦੇ ਹਾਂ, ਇਹ ਕੋਈ ਸਲਾਂਗਾਂ ਦੇ ਵਿੱਚ ਦਬਾਅ ਵੱਧ ਘੱਟ ਆਉਣ ਕਰਕੇ ਹੋ ਜਾਂਦਾ ਹਨਾ। ਤਾਂ ਆਪਣੀ ਲੰਬਾਈ ਬਿਲਕੁਲ ਮਾੜਾ ਮੋਟੀ ਵੱਧ ਘੱਟ ਕੱਟਣੀ ਪੈਂਦੀ ਹੈ, ਨਹੀਂ ਤਾਂ ਸਹੀ ਆ ਜਾਂਦਾ ਬਿਲਕੁਲ।
ਸਕੇਲ ਦੀ ਵਰਤੋਂ ਤੁਸੀਂ ਕਰਨੀ ਆ ਜ਼ਰੂਰ, ਵੀ ਬਿਲਕੁਲ ਸਿੱਧਾ ਕੱਟਿਆ ਹੋਵੇ ਨਾ ਕੱਪੜਾ, ਜਿੰਨਾ ਸੋਹਣਾ ਕੱਟਿਆ ਹੋਊ ਓਨਾ ਸੋਹਣਾ ਹੀ ਬਣੂ ਤੁਹਾਡਾ। ਹਲੋ, ਕੱਟਣ ਨੂੰ ਤਾਂ ਮੈਂ ਸਿੱਧਾ ਇਸ ਤਰ੍ਹਾਂ ਵੀ ਕੱਟ ਸਕਦੀ, ਪਰ ਨਹੀਂ, ਫਿਰ ਤੁਸੀਂ ਉਵੇਂ ਅੱਗੇ ਅੱਗੇ ਚੀਜ਼ ਨੂੰ ਦੇਖ ਕੇ ਫੋਲੋ ਕਰੋਗੇ, ਹਨਾ। ਹਲੋ, ਇਸ ਤਰ੍ਹਾਂ ਹੁਣ ਆਪਾਂ ਨੇ ਇਹਦੇ ਵਿੱਚੋਂ ਨਾਲ ਤਾਂ ਆਪਣਾ ਪਹੁੰਚਿਆ ਹੇਠਾਂ ਕੱਪੜਾ ਲੱਗ ਜੂਗਾ ਤੇ ਨਾਲੇ ਆਪਣੀ ਬੈਲਟ ਆ ਜੂਗੀ। ਠੀਕ ਆ ਜੀ। ਹਲੋ, ਮੈਂ ਇਹਦਾ ਪੀਸ ਉਤਾਰ ਲਿਆ ਪੂਰਾ। ਹੁਣ ਆਪਾਂ ਨੂੰ ਜਿੰਨੀ ਕੁ ਲੋੜ ਆ ਆਪਾਂ ਉਹ ਬੈਲਟ ਰੱਖਾਂਗੇ। ਠੀਕ ਆ। ਸਲਵਾਰ ਜਿਹੜੀ ਆਪਾਂ ਇਹਨਾਂ ਦੀ ਬਣਾਉਣੀ ਉਹ ਸਟ੍ਰੇਟ ਹੀ ਰੱਖਣੀ ਆ, ਬਾਹਲੀ ਭਾਰੀ ਨਹੀਂ ਕਰਨੀ, ਹਨਾ। ਕੱਪੜਾ ਆਪਣੇ ਕੋਲ ਖੁੱਲ੍ਹਾ ਡੁੱਲਾ ਹੈਗਾ, ਭਾਰੀ ਵੀ ਕਰ ਸਕਦੇ ਪਰ ਨਹੀਂ, ਅੱਜ ਕੱਲ੍ਹ ਰਿਵਾਜ ਜਿਹੜਾ ਉਹ ਹੌਲੀ ਸਲਵਾਰਾਂ ਦੀ ਆ, ਹਨਾ। ਆਪਾਂ 1 ਇੰਚ ਵੱਧ ਰੱਖ ਲੈਣਾ ਬੈਲਟ ਤੋਂ, ਜਿੰਨਾ 23.5 ਆਪਣੀ ਹੈਗੀ ਬੈਲਟ ਤਿਆਰ, ਆਪਾਂ ਨੇ 24.5 ਇਹਨੂੰ ਇਸ ਤਰ੍ਹਾਂ ਰੱਖਣਾ, 6.5 ਇੰਚ ਇਸ ਤਰ੍ਹਾਂ ਰੱਖਣਾ। ਬਾਹਲੀ ਚੌੜੀ ਬੈਲਟ ਭੈਣੋ ਨਾ ਪਾਇਆ ਕਰੋ, ਫਿਰ ਉਹ ਇੱਥੇ ਦਿਸਦੀ ਰਹਿੰਦੀ ਹੈ, ਹਨਾ। ਬੈਲਟ ਚੌੜੀ ਘੱਟ ਪਾਇਆ ਕਰੋ। ਇਹਦਾ ਹੁਣ ਆਪਾਂ ਨੇਫਾ ਥੋੜ੍ਹਾ ਜਿਹਾ ਚੌੜਾ ਮੋੜਾਂਗੇ ਤਾਂ ਕਿ ਬੈਲਟ ਘੱਟ ਤੋਂ ਘੱਟ ਦਿਸੇ, ਹਨਾ। ਇਹ ਚੀਜ਼ਾਂ ਦਾ ਨਿੱਕੀਆਂ ਨਿੱਕੀਆਂ ਦਾ ਤੁਸੀਂ ਖਾਸ ਖਿਆਲ ਰੱਖਿਆ ਕਰੋ। ਆਹ ਲਓ, ਆਪਣੀ ਬੈਲਟ ਵੀ ਕੱਟੀ ਗਈ। ਆਹ ਕੱਪੜਾ ਆਪਾਂ ਨੇ ਪਹੁੰਚੇ ਹੇਠਾਂ ਲਾਵਾਂਗੇ, ਨਾਲ ਆਪਾਂ ਲੰਮਾ ਹੀ ਕੱਢਾਂਗੇ ਇੱਧਰੋਂ। ਆਹ ਲਓ, ਸਲਵਾਰ ਦੇ ਨਾਲੋਂ ਤੁਸੀਂ ਨਾ ਜਿਹੜਾ ਨਾਲਾ ਕੱਢਣਾ ਉਹ ਬਿਨਾਂ ਜੋੜ ਤੋਂ ਕੱਢਿਆ ਕਰੋ। ਤੇ ਸਾਰੀਆਂ ਸਲਵਾਰਾਂ 'ਚ ਮੇਰੀਆਂ ਭੈਣਾਂ ਨੂੰ ਇਹੀ ਆ ਵੀ ਨਾਲਾ ਨਾ ਨਾਲ ਦਾ ਹੀ ਰੱਖਿਆ ਕਰੋ, ਹਨਾ। ਫਿਰ ਵਧੀਆ ਅੱਗੇ ਵੀ ਤੁਹਾਨੂੰ ਦੇਖੋ ਕਿੰਨਾ ਸੋਹਣਾ ਕੰਮ ਮਿਲੂਗਾ, ਹਨਾ। ਕਈ ਮੇਰੀਆਂ ਬੀਬੀਆਂ ਭੈਣਾਂ ਨਾਲੇ ਤੇ ਖੁਸ਼ ਹੋ ਜਾਂਦੀਆਂ ਵੀ ਹਾਂ ਮੇਰਾ ਨਾਲਾ ਨਾਲ ਦਾ ਪਾਇਆ ਗਾ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ ਤੁਹਾਨੂੰ ਬਹੁਤ ਕੰਮ ਦਿਵਾਉਣਗੀਆਂ ਅੱਗੇ। ਇਸ ਤਰ੍ਹਾਂ ਬਿਲਕੁਲ ਸੈੱਟ ਕਰ ਲੈਣਾ। ਇਹ ਨਹੀਂ ਹੈ ਵੀ ਆਪਾਂ ਨਾਲਾ ਵਿੰਗਾ ਟਿੰਗਾ ਕੱਟਦੇ ਹਾਂ ਨਾ, ਵਧੀਆ ਸਫਾਈ ਦੇ ਨਾਲ। ਤੁਹਾਨੂੰ ਮੈਂ ਪਹਿਲੋਂ ਕਿਹਾ ਵੀ ਜਿੰਨਾ ਸੋਹਣਾ ਕੰਮ ਕੱਟਿਆ ਹੋਊਗਾ ਓਨਾ ਸੋਹਣਾ ਹੀ ਬਣੂਗਾ। ਲਓ ਜੀ, ਹੁਣ ਆਪਾਂ ਨੇ 2 2.25 ਇੰਚ ਦਾ ਪੀਸ ਨਾਲੇ ਵਾਸਤੇ ਲਾਹ ਲੈਣਾ ਹੈਗਾ। ਉਸ ਤੋਂ ਬਾਅਦ ਆਪਾਂ ਨੇ ਸਲਵਾਰ ਦੇ ਕੁੰਦੇ ਕੱਟਣੇ ਆ। ਲਓ, ਹੁਣ ਆਪਣੇ ਕੋਲੇ ਆਹ ਕੱਪੜਾ ਬਚ ਗਿਆ, ਸਟ੍ਰੇਟ ਸਲਵਾਰ ਵਾਸਤੇ ਵਾਧੂ ਕੱਪੜਾ ਹੈਗਾ। ਠੀਕ ਆ। ਲੰਬਾਈ ਸਲਵਾਰ ਦੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਹੁਣ ਦੁਬਾਰੇ ਫਿਰ ਦੱਸ ਦਿੰਦਾ, 36 ਇੰਚ ਲੰਬਾਈ ਆ ਸਲਵਾਰ ਦੀ। ਠੀਕ ਆ। ਇਹ ਚੀਜ਼ਾਂ ਹੁਣ ਤੁਸੀਂ ਧਿਆਨ ਦੇ ਨਾਲ ਦੇਖਿਓ। ਪ੍ਰੈਸ ਨੂੰ ਆਪਾਂ ਮਾੜੀ ਜਿਹੀ ਗਰਮ ਕਰ ਲਈਏ। ਪ੍ਰੈਸ ਤੁਸੀਂ ਵੱਧ ਤੋਂ ਵੱਧ ਵਰਤਿਆ ਕਰੋ ਕੱਪੜਾ ਕੱਟਣ ਵੇਲੇ ਵੀ ਤੇ ਬਣਾਉਣ ਵੇਲੇ ਵੀ, ਹਨਾ। ਮੈਂ ਤੁਹਾਨੂੰ ਕਮੀਜ਼ ਜਦੋਂ ਕੱਟੀ ਆਪਾਂ ਸਵੇਰੇ ਜੈਂਪਰ ਦੀ, ਹਨਾ, ਲੋਨ, ਉਹ 'ਚ ਵੀ ਦੱਸਿਆ ਸੀ ਵੀ ਇਹ ਤੁਸੀਂ ਧਿਆਨ ਰੱਖਣਾ ਖਾਸ, ਹਨਾ। ਇਹ ਸੂਤ ਸੂਤ ਨਹੀਂ ਤੁਹਾਨੂੰ ਪਤਾ ਹੀ ਫਰਕ ਪੈ ਜਾਂਦਾ ਮਾੜੇ ਮਾੜੇ ਚੀਜ਼ਾਂ ਦਾ। ਤਾਂ ਇੱਧਰ ਆਪਾਂ ਨੇ ਕਰੀਬ ਪਾ ਲੈਣੀ ਇੱਕ ਵਾਰੀ।
ਕੰਨੀ ਇੱਕ ਮੈਂ ਤੁਹਾਨੂੰ ਦੱਸਿਆ ਹਨਾ, ਜਿਹੜੀ ਚੀਜ਼ ਵੀ ਕੰਨੀ ਨਹੀਂ ਰੱਖਣੀ ਆਪਾਂ, ਉਹ ਤੁਸੀਂ ਕੰਨੀ ਅੱਜ ਤੋਂ ਬਾਅਦ ਨਾ ਰੱਖਿਆ ਕਰੋ। ਉਹ ਖਿੱਚ ਮਾਰਦੀ ਰਹਿੰਦੀ ਸਾਈਡਾਂ ਤੇ ਸਲਵਾਰ ਦੇ ਸਲਾਈਆਂ ਦੇ ਵਿੱਚ ਹਨਾ। ਬਾਕੀ ਜੇ ਕੋਈ ਹੋਰ ਜਾਣਕਾਰੀ ਕਈ ਵਾਰੀ ਨਹੀਂ ਚੀਜ਼ ਦਾ ਪਤਾ ਲੱਗਦਾ ਹਨਾ, ਸਮਾਨ ਦਾ, ਮਟੀਰੀਅਲ ਦਾ ਵੀ ਕੀ ਚੀਜ਼ ਕਿੱਥੋਂ ਮਿਲਦੀ ਹੈ ਹਨਾ, ਉਹ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਸਾਨੂੰ। ਲਓ ਜੀ, ਹੁਣ ਆਪਾਂ ਇਹਦੀ ਕੁੰਦੇ ਕੱਟਾਂਗੇ। ਲੰਬਾਈ 36 ਇੰਚ, ਆਪਾਂ ਨੇ ਫੀਤਾ ਦੁਬਾਰੇ ਫਿਰ 6 ਇੰਚ ਉੱਪਰ ਕੱਢ ਲਿਆ, ਠੀਕ ਆ। 36 ਤੇ 3 ਆਪਣਾ 39 ਬਣਦਾ ਸੀਗਾ, ਆਪਾਂ 2-2.5 ਇੰਚ ਇੱਥੋਂ ਵੱਧ ਰੱਖਾਂਗੇ। 39, 40, 41, 41.5। ਲਓ ਜੀ, 2.5 ਇੰਚ ਆਪਾਂ ਨੇ ਵੱਧ ਰੱਖ ਲਿਆ। ਇਹ ਮੈਂ ਤੁਹਾਨੂੰ ਬਾਅਦ ਚ ਦੱਸਦਾ ਵੀ ਕਿਉਂ ਰੱਖਿਆ ਹਨਾ। ਫੱਟੇ ਆਪਾਂ ਨੇ ਚੌੜੇ ਕਿੰਨੇ ਪਾਏ ਆ? ਉਹ 12 ਇੰਚ ਪਾਏ ਆ, ਮੂਹਰੀ ਆਪਣੀ 14, ਉਹ 2 ਇੰਚ ਤੁਸੀਂ ਘੱਟ ਪਾਇਆ ਕਰੋ, ਸਲਵਾਰ ਨਾ ਉਹਦੇ ਨਾਲ ਘੁੰਮਦੀ ਨਹੀਂ। ਨਹੀਂ ਤਾਂ ਕਈ ਭੈਣਾਂ ਦੇ ਦੇਖਿਆ ਤੁਸੀਂ ਪਹੁੰਚੇ ਘੁੰਮਦੇ ਰਹਿੰਦੇ, ਉਹ ਚੀਜ਼ ਤੁਸੀਂ ਧਿਆਨ ਰੱਖਿਆ ਕਰੋ ਵੀ ਜਿੰਨੀ ਮੂਹਰੀ ਆ ਓਨੀ ਨਾ ਪਾਇਆ ਕਰੋ, ਫੱਟਿਆਂ ਨੂੰ 2-2.5 ਇੰਚ ਘੱਟ ਕਰ ਲਿਆ ਕਰੋ। ਹੁਣ ਆਪਾਂ ਇਧਰੋਂ ਪਾਵਾਂਗੇ 2 ਇੰਚ, ਕਿਉਂਕਿ 2 ਇੰਚ ਤਾਂ ਆਪਣੇ ਉਹੀ ਘੱਟ ਆ, 2 ਇੰਚ ਸਲਾਂਗਾਂ ਦਾ ਮਾਰਜਨ ਹੋ ਗਿਆ ਹਨਾ। ਤਾਂ ਇੱਥੋਂ ਆਪਾਂ ਨੇ ਨਿਸ਼ਾਨ ਲਗਾਉਣਾ 2, 2.25 ਇੰਚ ਤੇ। ਇੱਥੇ ਵੀ ਆਪਾਂ ਨੇ 3 ਸੂਤ ਵੱਧ ਹੀ ਲਾਇਆ, ਕਈ ਵਾਰੀ ਕੋਈ ਦਬਾਅ ਵੱਧ ਘੱਟ ਦੇ ਦਿੰਦਾ ਹਨਾ। ਹਲੋ, ਆਪਾਂ ਲੰਬਾਈ ਤੋਂ ਵੀ 2.5 ਇੰਚ ਵੱਧ ਜਿਹੜਾ ਲਾਇਆ ਕੱਪੜਾ, ਉਹ ਮੈਂ ਤੁਹਾਨੂੰ ਦੱਸ ਦੂੰ ਹਨਾ, ਕਈ ਵਾਰੀ ਕਨਫਿਊਜ਼ਨ ਹੋ ਜਾਂਦੀ ਭੈਣਾਂ ਵੀ ਇਹ ਕਿਉਂ ਵੱਧ ਲਾਇਆ ਹਨਾ। ਲਓ ਜੀ, ਹੁਣ ਆਪਾਂ ਇਹ ਪਾਸੇ ਨੂੰ ਇਸ ਤਰ੍ਹਾਂ ਘੁਮਾ ਲਾਂਗੇ। ਕੰਨੀ ਪਹਿਲਾਂ ਕੱਟਣੀ ਆ ਆਪਾਂ, ਸਭ ਤੋਂ ਪਹਿਲਾਂ ਕੰਨੀ ਇਹਦੀ ਕੱਟਾਂਗੇ। ਇਸ ਸਾਈਡ ਦੀ ਆਪਣੀ ਕੰਨੀ ਰਹਿ ਗਈ ਸੀ ਹਨਾ ਕੱਟਣ ਵਾਲੀ। ਲਾਈਨਿੰਗ ਤਾਂ ਤੁਸੀਂ ਜ਼ਰੂਰ ਖਾਸ ਖਿਆਲ ਰੱਖਿਆ ਕਰੋ ਵੀ ਵਧੀਆ ਹੀ ਲਿਆ ਕਰੋ, ਸਸਤੀ ਵਾਲੀ ਨਾ ਲਿਆ ਕਰੋ ਹਨਾ। ਕੱਲੀ ਲਾਈਨਿੰਗ ਕਰਕੇ ਤੁਹਾਡਾ ਸੂਟ ਕਾਨ ਦੇ ਵਿੱਚ ਹੋ ਜਾਂਦਾ ਹੈਗਾ, ਕਿਉਂਕਿ ਉਹ ਲਾਈਨਿੰਗ ਦੇ ਵਿੱਚ ਕਾਨ ਬਹੁਤ ਜ਼ਿਆਦਾ ਹੁੰਦਾ ਸਸਤੀ ਵਾਲੀ ਦੇ ਵਿੱਚ। ਜੇ ਤੁਸੀਂ ਸਸਤੀ ਲਾਈਨਿੰਗ ਅੱਜ ਤੋਂ ਭੈਣੋ ਨਹੀਂ ਲਾਉਣੀ ਹਨਾ, ਵਧੀਆ ਲਾਈਨਿੰਗ ਲਾਇਆ ਕਰੋ ਕਿਤੋਂ ਵੀ ਲੈ ਕੇ ਬਾਜ਼ਾਰ ਬਜ਼ੂਰ ਚੋਂ ਨਾ, ਚੰਗੀ ਦੁਕਾਨ ਤੋਂ ਕਿਤੋਂ, ਠੀਕ ਆ ਜੀ। ਹੁਣ ਆਪਾਂ ਇਹਦੀ ਕੰਨੀ ਕੱਟਾਂਗੇ। ਸਭ ਤੋਂ ਪਹਿਲਾਂ ਕੰਨੀ ਆਪਾਂ ਕਿਸੇ ਵੀ ਸਲਵਾਰ ਦੀ ਨਹੀਂ ਰੱਖਣੀ ਹੈ ਨਾ, ਮੈਂ ਵਾਰੀ ਵਾਰੀ ਤੁਹਾਨੂੰ ਇਹੀ ਕਹਿਣਾ। ਲਓ ਜੀ, ਹੁਣ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ ਇੱਥੋਂ ਜਿੰਨੀ ਆਪਣੀ ਸਲਵਾਰ ਆਪ ਤੁਸੀਂ ਧਿਆਨ ਦੇ ਲਿਆ ਕਰੋ, ਪੱਲੇ ਨਾ ਉੱਪਰ ਨੀਚੇ ਹੁੰਦੇ ਆ, ਵੀ ਜਿੱਥੋਂ ਘੱਟ ਹੋਵੇ ਤੁਸੀਂ ਉੱਥੋਂ ਚੱਕ ਲੈਣਾ। ਹੁਣ ਆਪਾਂ ਨੇ ਫੀਤਾ ਫੇਰ ਦੁਬਾਰੇ ਇੱਕ ਵਾਰੀ 6 ਇੰਚ ਉੱਪਰ ਕੱਢਾਂਗੇ। ਲਓ ਜੀ, 6 ਇੰਚ ਫੀਤਾ ਆਪਾਂ ਨੇ ਉੱਪਰ ਕੱਢ ਲਿਆ ਤੇ ਲੰਬਾਈ ਆਪਣੀ ਹੈਗੀ 36, ਆਪਾਂ 39 ਤਾਂ ਰੱਖਣੀ ਸੀ ਪਰ 2.5 ਇੰਚ ਵੱਧ ਵੀ ਰੱਖਿਆ। 39 ਤੋਂ ਬਾਅਦ 40, 41, 41.5 ਦੇ ਨਿਸ਼ਾਨ ਆਪਾਂ ਨੇ ਲਗਾ ਲਿਆ, ਠੀਕ ਆ। ਇਧਰੋਂ ਆਪਾਂ ਨੇ 2.25 ਇੰਚ ਤੇ ਨਿਸ਼ਾਨ ਲਗਾਵਾਂਗੇ। 2 ਬਣਦਾ ਸੀ, ਆਪਾਂ 2.25 ਰੱਖਿਆ। ਤੁਹਾਨੂੰ ਪਹਿਲੋਂ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਹਨਾ ਵੀ ਥੋੜੀ ਥੋੜੀ ਚੀਜ਼ ਨੂੰ ਵੱਧ ਰੱਖ ਲਿਆ ਕਰੋ, ਵੀ ਬਾਅਦ 'ਚ ਬਾਅਦ ਘੱਟ ਕੱਟੀ ਜਾਂਦੀ ਹੈ ਹਨਾ। ਚਲੋ ਇਧਰੋਂ ਆਪਾਂ ਨੇ ਟਾਕਾਂ ਤੋਂ ਫੜ ਕੇ ਇਸੇ ਤਰ੍ਹਾਂ ਹੀ ਆਹ ਟੱਕਾਂ ਨੂੰ ਫੜ ਲੈਣਾ ਸੈੱਟ ਕਰਕੇ। ਇਸ ਤਰ੍ਹਾਂ ਬਿਲਕੁਲ ਆਰਾਮ ਦੇ ਨਾਲ ਇਹਨੂੰ ਵਿਛਾ ਲੈਣਾ ਕਾਊਂਟਰ ਤੇ।
ਕੱਪੜਾ ਕੱਟਣ ਵੇਲੇ ਨਾ ਕੋਈ ਬਿਲਕੁਲ ਕਾਹਲੀ ਨਹੀਂ ਕਰਨੀ ਹੈ ਨਾ, ਆਰਾਮ ਨਾਲ ਕੱਟਿਆ ਕਰੋ। ਹੁਣ ਜੇ ਤੁਹਾਡਾ ਮੰਨ ਕੇ ਚੱਲੋ ਇੱਕ ਲੜ ਇੱਧਰ ਉੱਧਰ, ਤੁਸੀਂ ਸਿੰਗਲ ਸਿੰਗਲ ਲੜ ਵੀ ਕੱਟ ਸਕਦੇ ਹੋ। ਦੇਖੋ, ਹੁਣ ਮੈਂ ਸਿੰਗਲ ਲੜ ਕੱਟੂੰਗਾ ਇਹਦਾ, ਉਹਦੇ ਨਾਲ ਬਿਲਕੁਲ ਫਰਕ ਨਹੀਂ ਪਊਗਾ। ਆਪਾਂ ਨੇ ਇੱਕ ਸਿੰਗਲ ਲੜ ਕੱਟ ਲਿਆ, ਉਸ ਤੋਂ ਬਾਅਦ ਹੁਣ ਆਪਾਂ ਨੇ ਦੂਸਰਾ ਲੜ ਕੱਟ ਲਾਂਗੇ ਇਸੇ ਤਰ੍ਹਾਂ ਹੀ ਸਿੰਗਲ, ਹਨਾ। ਹੁਣ ਆਪਾਂ ਨੇ ਆਹ ਲੜ ਵੀ ਕੱਟ ਲੈਣਾ ਸਿੰਗਲ। ਇੱਕ ਭੈਣੋ, ਜਿਵੇਂ ਤੁਸੀਂ ਆਹ ਲਾਈਨਿੰਗ ਲੈਂਦੇ ਹੋ ਹਨਾ, ਸਸਤੀ ਵਾਲੀ ਤੇ ਮਹਿੰਗੀ ਵਾਲੀ, ਆਮ ਤੁਸੀਂ ਲਾਈਨਿੰਗ ਸਸਤੀ ਜਿਹੜੀ ਤੁਹਾਨੂੰ ਉਹ 5.5 ਲੈਣੀ ਪੈਂਦੀ ਆ, ਪਰ ਜਿਹੜੀ ਵਧੀਆ ਲਾਈਨਿੰਗ ਹੋਊਗੀ ਉਹ ਨਾਲੇ ਤੁਹਾਨੂੰ 5 ਮੀਟਰ ਦੇ ਨਾਲ ਹੀ ਸਰ ਜਾਂਦਾ, ਉਹਦਾ ਪਣਾ ਜ਼ਿਆਦਾ ਹੁੰਦਾ ਤੇ ਬਾਕੀ ਕਾਣ ਵਗੈਰਾ ਉਹ 'ਚ ਬਿਲਕੁਲ ਹੀ ਨਹੀਂ ਹੁੰਦਾ। ਆ ਜਿਵੇਂ ਹੁਣ ਆਪਾਂ ਨੇ ਕੱਟੇ ਆ ਹਨਾ ਨੀਚੇ, ਤੁਸੀਂ ਚਾਰੇ ਪੱਲੇ ਇੱਕੋ ਜਿਹੇ ਕਰਕੇ ਨਾ ਇੱਥੇ ਸਟੈਬਲਾਈਜ਼ਰ ਕਰ ਲਿਆ ਕਰੋ ਵੀ ਤੁਹਾਡੀ ਲੰਬਾਈ ਦੇ ਵਿੱਚ ਵਾਧ ਘੱਟ ਨਾ ਹੋਵੇ ਇਸ ਤਰ੍ਹਾਂ, ਜਾਂ ਸੂਈ ਵਗੈਰਾ ਲਾ ਲਿਆ ਕਰੋ। ਹੁਣ ਆਪਾਂ ਇਹਨੂੰ ਉੱਪਰੋਂ ਝੋਲੀ ਵਾਲਾ ਪਾਸਾ ਕੱਟਾਂਗੇ, ਫਿਰ ਉਸ ਤੋਂ ਬਾਅਦ ਇਹਦੀ ਲੰਬਾਈ ਸਹੀ ਕਰ ਲੈਣੀ, ਬਸ ਥੋੜ੍ਹਾ ਹੀ ਕੰਮ ਰਹਿ ਜਾਊਗਾ ਹਨਾ। ਇਸ ਤਰ੍ਹਾਂ ਕਰਕੇ ਨਾ ਪੱਲੇ ਇਹਦੇ ਇਸ ਤਰ੍ਹਾਂ ਤੁਸੀਂ ਆਪਣੇ ਮੂਹਰੇ ਵਿਛਾ ਲੈਣਾ ਇਹਨੂੰ ਕੱਪੜੇ ਨੂੰ ਸਾਰੇ ਨੂੰ। ਕੱਪੜਾ ਜ਼ਿਆਦਾ ਸਿਲਕੀ ਹੋਣ ਕਰਕੇ ਹਨਾ, ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸਣਾ ਵੀ ਇਹ ਕਈ ਵਾਰੀ ਸੈੱਟ ਨਹੀਂ ਹੁੰਦਾ ਕਿਸੇ ਮੇਰੀ ਭੈਣ ਤੋਂ। ਤਾਂ ਆਹ ਪੱਲਿਆਂ ਨੂੰ ਜਦੋਂ ਆਪਾਂ ਇੱਕੋ ਜਿਹੇ ਕਰ ਲਿਆ ਹਨਾ, ਇੱਥੇ ਇਹ ਚਾਰੇ ਪੱਲਿਆਂ ਨੂੰ ਇੱਕੋ ਜਿਹੇ ਕਰਕੇ ਨਾ ਇਸ ਤਰ੍ਹਾਂ ਹਨਾ, ਜਾਂ ਤਾਂ ਸੂਈ ਲਾ ਲਿਆ ਕਰੋ, ਨਹੀਂ ਤਾਂ ਇੱਥੇ ਹੀ ਪਿੰਨ ਵਗੈਰਾ ਇਸ ਤਰ੍ਹਾਂ ਸਟੈਬਲਾਈਜ਼ਰ ਕਰ ਲਿਆ ਕਰੋ ਇਹਨੂੰ। ਫਿਰ ਇਹ ਪੱਲੇ ਆਪਣੇ ਹਲਦੇ ਨਹੀਂ, ਨਹੀਂ ਤਾਂ ਉਧਰ ਆਪਣਾ ਫਰਕ ਪੈ ਜਾਂਦਾ ਝੋਲੀ ਵਾਲੀ ਸਿਉਣ ਦਾ। ਇੱਕ ਆਪਾਂ ਇੱਥੇ ਸਟੈਬਲਾਈਜ਼ਰ ਲਗਾ ਲਾਂਗੇ, ਕੱਪੜਾ ਬਹੁਤ ਜ਼ਿਆਦਾ ਹਿਲਦਾ ਨਾ, ਇੱਥੇ ਵੀ ਸਟੈਬਲਾਈਜ਼ਰ ਆਪਾਂ ਨਾ ਲਗਾ ਸਕਦੇ ਹਾਂ, ਫਿਰ ਲੰਬਾਈ ਲੰਬੂਈ ਸਹੀ ਆਊ ਬਿਲਕੁਲ ਤੁਹਾਡੀ। ਲਓ ਜੀ, ਹੁਣ ਜਿਵੇਂ ਇਹਨੂੰ ਮਰਜ਼ੀ ਇੱਧਰ ਉੱਧਰ ਹਿਲਾਈ ਚਲੋ, ਕੱਪੜਾ ਹਿਲਦਾ ਨਹੀਂ ਆਪਣਾ, ਕਿਉਂ ਆਪਾਂ ਨੇ ਵਾਧ ਘਾਟ ਹੁਣ ਕੱਢਣੀ ਹੈ ਸਾਰੀ ਸਲਵਾਰ ਦੇ ਵਿੱਚੋਂ ਇਸ ਤਰ੍ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਝੋਲੀ ਰੱਖਾਂਗੇ ਪੱਲਿਆਂ ਨੂੰ ਸੈੱਟ ਕਰਕੇ ਨਾ ਸਾਰੀ ਗੱਲ ਇਸ ਤਰ੍ਹਾਂ। ਸਲਵਾਰ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਹਨਾ ਵੀ ਆਪਾਂ ਇਹ ਜ਼ਿਆਦਾ ਭਾਰੀ ਨਹੀਂ ਕਰਨੀ, ਇਹ ਭੈਣ ਜਿਹੜੀ ਸਲਵਾਰ ਉਹ ਸਟਰੇਟ ਪਾਉਂਦੀ ਆ, ਤਾਂ ਆਪਾਂ ਇਹਨਾਂ ਨੂੰ ਸਟਰੇਟ ਸਲਵਾਰ ਹੀ ਦੇਣੀ ਹੈ ਹਨਾ ਬਣਾ ਕੇ। ਇੱਕ ਵਾਰੀ ਪ੍ਰੈਸ ਮਾਰ ਕੇ ਆਪਾਂ ਨੇ ਸਾਰੀ ਵਾਧ ਘਾਟ ਆ ਜਿਹੜੀ ਉਹ ਸੈੱਟ ਕਰ ਲੈਣੀ ਹੈ। ਇੱਥੋਂ ਜੇ ਤੁਸੀਂ ਚੈੱਕ ਕਰਨਾ ਵੀ ਕਿੰਨਾ ਘੇਰ ਆਪਾਂ ਪਾਉਣਾ ਹਨਾ, ਜਿੰਨਾ ਆਪਣੇ ਫੱਟੇ ਪਾਏ ਆਪਾਂ ਨੇ ਫੱਟੇ 12 ਇੰਚ ਪਾਏ ਨਾ, ਤਾਂ ਤੁਸੀਂ 12 ਦਾ ਅੱਧ ਕਿੰਨਾ ਹੋ ਗਿਆ 6, ਆ ਲਓ 6 ਇੰਚ ਫੀਤਾ ਇੱਧਰ ਕੱਢ ਲੈਣਾ। ਹੁਣ ਤੁਹਾਨੂੰ ਪਤਾ ਲੱਗ ਜੂਗਾ ਵੀ ਭੈਣੋ ਕਿੰਨਾ ਘੇਰ ਪਾਉਣਾ, ਤੁਸੀਂ ਇਹਨੂੰ 60 ਇੰਚ ਘੇਰ ਪਾ ਦਿਓ ਹਨਾ, ਠੀਕ ਆ। ਬਿਲਕੁਲ ਸਟਰੇਟ ਜੀ ਸਲਵਾਰ ਬਣੂਗੀ।
ਇਧਰੋਂ ਤੁਸੀਂ ਪਾ ਲੈਣਾ ਝੋਲੀ ਨੂੰ 10 ਇੰਚ, ਬਾਕੀ ਹਾਈਟ ਦੇ ਹਿਸਾਬ ਨਾਲ ਪਾਉਣਾ ਹਨਾ, ਵੀ ਕੱਦ ਦੇ ਹਿਸਾਬ ਨਾਲ ਵੱਧ ਘੱਟ ਝੋਲੀ ਤੁਸੀਂ ਪਾ ਸਕਦੇ ਹੋ। 10 ਤੇ 6 16, 16.5 ਇੰਚ ਆਪਣੀ ਇਹ ਕੱਪੜਾ ਟੋਟਲ ਹੋ ਜੂ। ਇਹਦੇ ਵਿੱਚੋਂ ਦਬਾ ਦੂ ਆ ਕੇ ਤਾਂ 12.5 13 ਇੰਚ ਝੋਲੀ ਇਹਨਾਂ ਦੀ ਬਣ ਕੇ ਰਹਿ ਜੂ ਤਿਆਰ। ਠੀਕ ਆ। ਆਹ ਝੋਲੀ ਰੱਖਣ ਵੇਲੇ ਤੁਸੀਂ ਚੈੱਕ ਕਰਨਾ ਵੀ ਚਾਰੇ ਪੱਲੇ ਆਪਣੇ ਇੱਕੋ ਜਿਹੇ ਹੋਣੇ ਚਾਹੀਦੇ ਆ। ਆਪਾਂ ਨੇ ਵਾਧ ਘੱਟ ਕੱਟਤੀ। ਲਓ ਜੀ, ਇਧਰੋਂ ਹੁਣ ਆਪਾਂ ਫਾਲਤੂ ਆਲਤੂ ਸਾਰਾ ਕੱਪੜਾ ਕੱਟ ਦਿਆਂਗੇ। ਇੱਕ ਸਟੈਪਲਾਈਜ਼ਰ ਇੱਥੇ ਲਾ ਦਿਓ, ਕਿਉਂਕਿ ਹੁਣ ਆਪਾਂ ਉੱਪਰ ਉਧਰੋਂ ਕੱਟ ਕੇ ਲਿਆਵਾਂਗੇ ਸਾਰਾ। ਪਿੰਨ ਵੀ ਆਪਣੇ ਖਤਮ ਹੋ ਗਏ। ਆਪਾਂ ਇੱਥੇ ਇੱਕ ਵਾਰੀ ਨਾ ਸੂਈ ਲਗਾ ਲੈਂਦੇ ਹਾਂ ਹਨਾ, ਵੀ ਕੱਪੜਾ ਹੱਲੇ ਨਾ ਆਪਣਾ। ਇਹ ਇਸ ਤਰ੍ਹਾਂ ਤੁਸੀਂ ਸੂਈ ਵਗੈਰਾ ਵੀ ਲਾ ਸਕਦੇ ਹੋ ਹਨਾ, ਕਈ ਵਾਰੀ ਸਟੈਪਲਾਈਜ਼ਰ ਨਹੀਂ ਹੁੰਦਾ। ਇਸ ਤਰ੍ਹਾਂ ਇਹਨੂੰ ਮੋੜ ਕੇ ਪਹਿਲਾਂ ਸਾਰੀ ਵਾਧ ਘਾਟ ਆਪਾਂ ਨੇ ਕੱਟ ਦਿਆਂਗੇ। ਲਓ ਜੀ, ਠੀਕ ਆ। ਹੁਣ ਨਾ ਕੱਪੜਾ ਆਪਣਾ ਹਿਲਦਾ ਨਹੀਂ, ਨਹੀਂ ਤਾਂ ਨੀਚੇ ਕੋਈ ਲੜ ਜਾਵੇ, ਨਹੀਂ ਤਾਂ ਆਮ ਕੀ ਆ ਪੱਲੇ ਵੱਧ ਘੱਟ ਜਾਂਦੇ ਹਨਾ ਸਲਵਾਰ ਦੇ। ਇਹਦੀ ਜਿਹੜੀ ਵਾਧ ਘਾਟ ਆ ਹੁਣ ਆਪਾਂ ਉਹ ਕੱਟ ਦਿਆਂਗੇ ਇਸ ਸਾਈਡ ਤੋਂ। 6 ਇੰਚ ਫੀਤੇ ਨੂੰ ਆਪਾਂ ਉਸੇ ਤਰ੍ਹਾਂ ਹੀ ਉੱਪਰ ਕੱਢ ਕੇ, ਠੀਕ ਆ, ਇੱਥੋਂ ਤਾਂ ਲੰਬਾਈ ਦਾ ਨਿਸ਼ਾਨ ਹੁਣ ਬਿਲਕੁਲ ਜਿਹੜਾ ਸਹੀ ਵਾਲਾ ਉਹ ਲਗਾਉਣਾ ਆਪਾਂ ਨੇ। ਆਪਣੀ 36 ਲੰਬਾਈ ਆ, 3 ਇੰਚ ਦਾ ਆਪਾਂ ਰੱਖਾਂਗੇ ਮਾਰਜਨ। ਠੀਕ ਆ, 36 ਤੇ 3 39। ਆ ਲਓ ਜੀ, ਆਪਾਂ 39 39.25 ਹੀ ਰੱਖਣਾ, ਇਹ ਤੋਂ ਵੱਧ ਨਹੀਂ ਰੱਖਾਂਗੇ। ਤਾਂ ਇੱਥੋਂ ਆਪਾਂ ਸਕੇਲ ਲਗਾ ਕੇ ਬੈਕ ਨੂੰ ਸਲਵਾਰ ਨੂੰ ਡਾਊਨ ਕਰਾਂਗੇ ਤਾਂ ਕਿ ਬਲ ਵਧੀਆ ਪੈਣ ਹਨਾ, ਨੀਚੇ ਨੂੰ ਡਿੱਗੇ ਸਲਵਾਰ ਬੈਕ ਤੋਂ। ਇੱਥੋਂ ਆ ਨਿਸ਼ਾਨ ਆਪਾਂ ਨੇ ਲਗਾ ਲੈਣਾ ਇਸ ਤਰ੍ਹਾਂ। ਠੀਕ ਆ ਜੀ, ਇਸ ਤਰ੍ਹਾਂ ਫੱਟੀ ਦੀ ਸਹਾਇਤਾ ਦੇ ਨਾਲ ਹੁਣ ਆਪਾਂ ਇਹਨੂੰ ਉਵੇਂ ਕੱਟ ਦਿਆਂਗੇ। ਸਾਰੀ ਵਾਧ ਘਾਟ ਆਪਣੀ ਕੱਟੀ ਗਈ। ਝੋਲੀ ਤੋਂ ਬਸ ਨੇੜੇ ਲਿਜਾ ਕੇ ਆਪਾਂ ਨੇ ਕੈਂਚੀ ਨੂੰ ਬਾਹਰ ਕੱਢ ਦੇਣਾ ਤਾਂ ਕਿ ਆਪਣੀ ਝੋਲੀ ਨਾ ਕੱਟੇ। ਲਓ, ਆਪਣੀ ਇਹ ਸਲਵਾਰ ਕੱਟ ਕੇ ਹੋ ਗਈ ਜੀ ਤਿਆਰ। ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ ਜੀ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।